ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸਰਹਾਲੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ। ਵੀਰ ਹੈਪੀ ਦੇ ਕੋਲ ਆਇਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਵੀ ਟੋਟਲ ਆਪਾਂ ਤੁਹਾਨੂੰ ਛੇ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਤਿੰਨ ਮੱਝਾਂ ਹੋਣਗੀਆਂ ਤੇ ਤਿੰਨ ਹੀ ਵੈੜਾਂ ਨੇ। ਤੇ ਸੂਏ ਸੂਏ ਪਸ਼ੂਆਂ ਦੀ ਗੱਲ ਕਰੀਏ ਤੇ ਦੋ ਮੱਝਾਂ ਦੋਸਤੋ ਤੇ ਦੋ ਹੀ ਵੈੜਾਂ, ਬਿਲਕੁਲ ਸੱਜਰ ਤਾਜੇ ਪਸ਼ੂ ਸੂਏ ਆ। ਇੱਕ ਵੈੜ ਗੱਭਣ ਹੋਊਗੀ ਤੇ ਇੱਕ ਮੱਝ ਗੱਭਣ ਤੁਹਾਨੂੰ ਦਿਖਾਵਾਂਗੇ, ਫੁੱਲ ਵਜਨ ਵੇਟ ਵਾਲੀ, ਠੀਕ ਆ ਜੀ, ਫੁੱਲ ਵਜਨ ਲੋਡ ਵਾਲੀ ਇੱਕ ਮੱਝ ਗੱਭਣ ਦਿਖਾਵਾਂਗੇ, ਤਿਆਰੀ ਵਾਲੀ ਆ। ਤੇ ਟੋਟਲ ਪਸ਼ੂ ਜਿਹੜੇ ਛੇ ਵਿਕਾਊ ਆ ਵੀਰ ਹੈਪੀ ਉਹਨਾਂ ਦੇ ਕੋਲ, ਤੇ ਪੂਰੀ ਡਿਟੇਲ ਆਪਾਂ ਵੀਰ ਹੈਪੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ ਇੱਕੀ ਅਗਸਤ, ਤੇ ਸਮਾਂ ਕੋਈ ਮਾਰਨਿੰਗ ਦੇ ਗਿਆਰਾਂ ਕੁ ਵਜੇ ਦਾ ਹੈ। ਆਓ ਕਰਦੇ ਹਾਂ ਗੱਲਬਾਤ ਵੀਰ ਹੈਪੀ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਜੀ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰੂ।
ਅੱਛਾ ਹੈਪੀ, ਅੱਜ ਆਪਣੇ ਕੋਲ ਨਾਗ ਜਿੱਦਾਂ ਆਪਾਂ ਜ਼ਿਕਰ ਕੀਤਾ, ਟੋਟਲ ਛੇ ਪਸ਼ੂ ਵਿਕਾਊ ਆ।
ਹਾਂਜੀ, ਤਿੰਨ ਮੱਝਾਂ ਵਾ, ਤਿੰਨ ਹੀ ਵਹਿੜਾਂ ਆਪਣੇ ਕੋਲੇ।
ਹਾਂਜੀ, ਠੀਕ ਆ ਵੀਰੇ।
ਹਾਂਜੀ,
ਬਾਕੀ ਪਸ਼ੂ ਮੈਨੂੰ ਤਾਂ ਜ਼ਿਆਦਾਤਰ ਸੂਏ ਸੂਏ, ਦੋ ਹੀ ਗੱਭਣ ਆ।
ਸੂਏ ਆ ਜੀ ਚਾਰ, ਦੋ ਵਹਿੜਾਂ ਸੂਈਆਂ, ਦੋ ਮੱਝਾਂ ਸੂਈਆਂ, ਦੋ ਗੱਭਣ ਆ।
ਹਾਂ ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਬਾਕੀ ਇਹ ਨਾਗ ਹੋਣਗੇ। ਸੋ ਵੀਡੀਓ ਮੇਰਾ ਵੀਰ ਐਂਡ ਤੱਕ ਦੇਖ ਲਿਓ, ਪੂਰੀ ਵੀਡੀਓ ਦੇਖ ਲਿਓ, ਠੀਕ ਆ ਜੀ। ਤੇ ਬਾਕੀ ਵੱਧ ਤੋਂ ਵੱਧ ਅੱਗੇ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ, ਨਵੇਂ ਵੀਰਾਂ ਤੱਕ ਜਿਹੜੀ ਆਪਣੀ ਇਹ ਕਵਰੇਜ ਪਹੁੰਚ ਸਕੇ। ਤੇ ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ ਇੱਕ ਜਿਹੜੀ ਟੁੱਕੀ ਮੱਝ ਆ, ਤਿਆਰੀ ਵਾਲੀ ਆ, ਇਹਦੇ ਤੋਂ ਕਰ ਲਾਂਗੇ, ਠੀਕ ਹੈ ਜੀ। ਫੁੱਲ ਵਜਨ ਲੋਡ, ਪੂਰੀ ਭਾਰੀ ਆ, ਵਜਨ ਵੇਟ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਹੈ ਜੀ। ਸੋ ਦੋ ਮੱਝਾਂ ਨੂੰ ਕਰਮਾਂ ਵਾਲੀ ਵਿੱਚ ਪਾਉਂਦੀ ਇੱਕ ਮੱਝ। ਹੈਪੀ, ਇਹਦੀ ਡਿਟੇਲ ਵੀਰ ਪੂਰੀ ਸਾਂਝੀ ਕਰਦੇ, ਸੂਆ ਕਿੰਨਵਾਂ ਸੂੰਦੀ ਆ?
ਇਸ ਦਾ ਤੀਜਾ ਸੂਆ ਮੈਂ ਸੂਣਾ ਆਰ ਕੇ।
ਤੀਜਾ ਸੂਆ,
ਹਾਂਜੀ, ਇਹ niliravi ਦੀ ਮੈਂ ਵਾ।
ਠੀਕ ਹੈ ਜੀ।
ਹਾਂਜੀ,
ਲਓ ਜੀ, ਤੀਜਾ ਸੂਆ ਦੋਸਤੋ ਇਸ ਮੱਝ ਨੇ ਸੂਣਾ, ਤੇ ਵੇਖੋ ਥੱਲਿਓਂ ਕਰਮਾਂ ਵਾਲੀ ਕਿੱਡੀ ਬਣੀ ਤਣੀ ਪਈ ਆ।
ਉਹਦਾ ਹਫਤਾ ਪਿਆ ਮੈਂ ਦਾ ਜੇ, ਪੂਰਾ ਇੱਕ ਹਫਤਾ ਜੇ।
ਹਾਂ ਵੀ ਹਜੇ ਲੈ ਜੂ ਹਫਤਾ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਬਾਕੀ ਫਿਰ ਹੈਪੀ ਤਿੱਪਣ ਤੁੱਪਣ ਕਿਸੇ ਰਕਮ ਦੀ ਕੋਈ?
ਮੈਂ ਕਹਿੰਦਾ ਸੰਧੂ ਸਾਹਿਬ ਐ ਸਾਰੀ ਓਕਿਆ ਬਸ ਟਿੱਪ ਕੇ ਜਾਂਦੀ ਥਣਾਂ ਦੇ ਪਿੱਛੇ ਜੇ ਆਪਣੀ ਗਰੰਟੀ ਹੋਊਗੀ, ਜਿਹੜਾ ਵੀਰ ਇਦਾਂ ਖੜੂਗਾ।
ਲਓ ਵੀ ਠੀਕ ਹੈ ਜੀ। ਸੋ ਵਿਖਾਲਾ ਵਖੂਲਾ ਬਹੁਤ ਵਧੀਆ।
ਅਬ ਜੇ ਇੱਕ ਇੱਕ ਹਫਤਾ ਮੈਂ ਨਹੀਂ ਸੁਣਦੀ।
ਤੇ ਹੈਪੀ ਆਈ ਕਿਹੜੇ ਪਾਸਿਓਂ ਆਪਣੇ ਕਿਹੜੇ
ਇਹ ਸੰਧੂ ਸਾਹਿਬ ਖੇਮਕਰਨ ਏਰੀਏ ਚ ਲਈ, ਆਪਾਂ ਬਾਰਡਰ ਏਰੀਏ ਤੋਂ ਮੈਂ ਲਈ ਆ।
ਵੀ ਖੇਮਕਰਨ ਵੜ ਗਏ ਜੀ ਹੁਣ ਫਿਰ ਹੈ?
ਹਾਂਜੀ ਹਾਂਜੀ ਹਾਂਜੀ,
ਠੀਕ ਆ, ਠੀਕ ਆ। ਤਾਂ ਦੋਸਤੋ ਖੇਮਕਰਨ ਵਾਲੀ ਸਾਈਡ ਤੋਂ ਆਈ ਆ, ਉਧਰਲੇ ਏਰੀਏ ਦੇ ਵਿੱਚੋਂ, ਜਿੱਦਾਂ ਕਿ ਆਸਲ ਭੂਰੇ ਖੇਮਕਰਨ ਏਰੀਆ ਦੇ ਵਿੱਚੋਂ ਬਾਰਡਰ ਏਰੀਆ ਹੋਣ ਦੇ ਕਰਕੇ ਕਾਫੀ ਪਸ਼ੂ ਜਿਹੜੇ ਚੰਗੇ ਚੰਗੇ ਵੀ ਨਿਕਲਦੇ ਆ।
niliravi ਦੀ ਮੈਂ ਵਾਂ।
ਤੇ niliravi ਦੇ ਵਿੱਚ ਦੋਸਤੋ ਇਹ ਤੁਸੀਂ ਮੰਨ ਕੇ ਸੌਦਾ ਕਰ ਲਿਓ। ਬਹੁਤ ਸੋਹਣੀ ਫੇਸ ਕੁਆਲਿਟੀ, ਅੱਖ ਬਿੱਲੀ ਮਣਕੀ ਆ, ਠੀਕ ਹੈ ਜੀ, ਬੱਗੀ ਨਾਸ ਤੇ ਭਾਰੇ ਵਜਨ ਲੋਡ ਦੇ ਵਿੱਚ ਆ। ਸਰੀਰਕ ਬਣਤਰ ਦੀ ਗੱਲ ਕਰੀਏ, ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ, ਫੁੱਲ ਵਜਨ ਵਟਾ ਕਰਮਾਂ ਵਾਲੀ ਨੂੰ ਲੱਗਾ, ਠੀਕ ਹੈ ਜੀ। ਥੱਲੇ ਲੇਵੇ ਦੀ ਬੜੀ ਖਬਰਦਾਰ ਆ, ਵੇਖੋ ਜੀ ਹਜੇ ਵੀ।
ਸੰਧੂ ਸਾਹਿਬ ਅੱਠ ਦਿਨ ਨਹੀਂ ਮੈਂ ਸੁਣਦੀ, ਉਹਦੇ ਵੀ ਸਤਾਰਾਂ ਕਿਲੋ ਮੈंने ਦੁੱਧ ਦਿੱਤਾ ਵਾ।
ਅੱਛਾ ਜੀ,
ਆਪਾਂ ਨੇ ਪੰਦਰਾਂ ਕਿਲੋ ਦੁੱਧ ਦੀ ਮੈਂ ਦੀ ਗਰੰਟੀ, ਪੰਦਰਾਂ ਕਿਲੋ ਮੈਂ ਦੁੱਧ ਭਰਾ ਦਊਗੀ।
ਤਿੱਪਣ ਤੁੱਪਣਾ ਪੋਲੀ ਚੰਗੀ,
ਮੈਂ ਕਹਿੰਦਾ ਬਹੁਤ ਜ਼ਿਆਦੀ ਤੇ ਅਜੇ ਸਮਝੋ ਸ਼ਹਿਰ ਹੀ ਆਉਂਦਾ ਖਿੱਚਿਆ।
ਠੀਕ ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਜੇ ਤਿੱਪਣ ਸ਼ਹਿਦ ਹੀ ਆਉਂਦਾ, ਠੀਕ ਆ। ਤੇ ਬਾਕੀ ਆ ਤੁਸੀਂ ਓਟ ਪੈਣੀ ਦੀ ਸਾਈਡ ਤੋਂ ਤੁਸੀਂ ਵੇਖੋ।
ਬਾਕੀ ਵਿਰਲ ਵੁਰਲ ਵੇਖ ਲਓ, ਥਣਾ ਦਾ ਗੈਪ ਆ।
ਸੋ ਗੈਪ ਗੂਪ ਕਾਫੀ ਸੋਹਣਾ, ਕਾਫੀ ਸੋਹਣੀ ਸਪੇਸ ਵੰਡ ਆਪਸੀ ਤਰ੍ਹਾਂ ਦੀ।
ਹਾਂਜੀ,
ਤੇ ਆਹ ਜਿਹੜੀ ਦੋਸਤੋ ਹਵਾਨੇ ਲੇਵੇ ਵਾਲੀ ਸਾਈਡ ਤੋਂ ਆ, ਤੇ ਇੱਕ ਵਾਰੀ ਖੋਲ ਕੇ ਵੀਰ ਹੈਪੀ ਦਿਖਾਈਏ ਵੀਰਾਂ ਨੂੰ, ਠੀਕ ਹੈ ਜੀ। ਆਹ ਦੇਖੋ ਜੀ।
ਸੰਧੂ ਸਾਹਿਬ ਮੈਂ ਕਾਹਦੀ ਗੱਡੀ ਦਾ ਆਈਆਂ ਨਹੀਂ ਆ ਤੇ।
ਹਾਂ, ਵੈਸੇ ਹੈਪੀ ਹੈ ਤਿਆਰੀ ਆ, ਬਾਕੀ ਕੱਢ ਜੇ ਦੋ ਚਾਰ ਦਿਨ ਕੱਢ ਵੀ ਸਕਦੀ ਆ।
ਸੰਧੂ ਸਾਹਿਬ ਅਜੇ ਨਹੀਂ ਸੁਣਦੀ ਮੈਂ ਅੱਠ ਦਿਨ, ਆਪਣਾ ਤੋਂ ਕੱਲ ਦੀ ਮੈਂ ਆਈ ਆ, ਮੈਂ ਨੇ ਜੀਜੂ ਲਾਇਆ ਵਧੀਆ, ਬਾਕੀ ਅਜੇ ਨਹੀਂ ਮੈਂ ਸੁਣਦੀ।
ਅੱਛਾ ਜੀ, ਠੀਕ ਹੈ ਠੀਕ। ਲਓ ਵੀ ਦੋਸਤੋ, ਹਜੇ ਵੀ ਹੈਪੀ ਜਾਂਦਾ ਵੀ ਨਹੀਂ ਸੁਣਦੀ ਗੀ, ਤਕਰੀਬਨ ਆਂਦਾ ਵੀ ਜੀ ਜੂ ਧਰ ਗਈ ਆ।
ਬਾਕੀ ਹਾਂ ਕੋਈ ਇਸ ਤੋਂ ਦੂਰ ਨੇੜੇ ਕੋਈ ਜਾਈ ਜੇ ਤੇ ਮੈਂ ਕਹਿ ਨਹੀਂ ਸਕਦਾ, ਬਾਕੀ ਅੱਠ ਦਿਨ ਮੈਂ ਸੁਣਦਾ ਨਹੀਂ ਸੁਣਦੀ ਅਜੇ।
ਹਾਂ ਹਾਂ, ਠੀਕ ਹੈ ਜੀ।
ਉਹਦੇ ਵੀ ਸਤਾਰਾਂ ਕਿਲੋ ਦੁੱਧ ਮੈਂ ਸਲੋ ਚੋਇਆ, ਪਰ ਆਪਾਂ ਨੇ ਪੰਦਰਾਂ ਕਿਲੋ ਦੁੱਧ ਹੀ ਬਹੁਤ ਆ।
ਹੂੰ,
ਹਾਂਜੀ,
ਲਓ ਜੀ, ਤੋ ਬਣਤਰ ਬੁਣਤਰ ਬਹੁਤ ਵਧੀਆ, ਠੀਕ ਆ ਜੀ।
ਉਹਦਾ ਸਫਾਈਆਂ ਵੇਖ ਲਓ ਕਿੰਨੀਆਂ ਮੈਂ ਦੀਆਂ।
ਪੁੱਠਾ ਪਾਠਾ ਵੀ ਚੌੜਾ ਕਰਮ ਵਾਲੀ ਦਾ, ਸਿੰਗਲ ਆ ਹੱਡੀ ਦੇ ਵਿੱਚ, ਤੇ ਵਿਖਾਲਾ ਬਹੁਤ ਸੋਹਣਾ ਕਰਮ ਵਾਲੀ ਨੂੰ, ਠੀਕ ਆ ਜੀ।
ਹਾਂਜੀ, ਇਹ ਚਮੜੀ ਦਾ ਕਾਲੇ ਦੇ ਚਮੜੀ ਕਾਲੀ ਤਰ ਗਈ ਮੈਂ ਦੀ।
ਹੈਪੀ ਚੰਗੇ ਦੁੱਧ ਦੀ ਉਮੀਦ ਕਰਦੇ ਆ ਵੀ ਸੋਹਣਾ ਦੁੱਧ ਚਵਾ ਦੂਗੀ।
ਹਾਂਜੀ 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 ਜਿਹੜੇ ਕੋਈ ਵੀਰਾਂ ਨੇ ਵੀ ਪੰਦਰਾਂ ਸੋਲਾਂ ਸਤਾਰਾਂ ਕਿਲੋ ਵਾਲੀ ਮੈਂ ਲੈਣੀ ਆ, ਹਾਂਜੀ, ਉਹ ਹੱਥ ਪਾ ਸਕਦਾ ਵੀਰ।
ਹਾਂ, ਤੇ ਹੈਪੀ ਦਾ ਮੁੱਲ ਕੀ ਕਰਦਾ, ਕਿੱਥੋਂ ਤੱਕ ਦੇ ਦੇਣੀ ਹੈ?
ਤੁਹਾਨੂੰ ਤਾਂ ਮੁੱਲ ਕਰ ਸਵਾ ਲੱਖ ਰੁਪਈਆ, ਇੱਕ ਪੰਦਰਾਂ ਚ ਮਾਨਤਾਨ ਕਰ ਦਾਂਗੇ
ਹਾਂਜੀ, ਵੀ ਕੰਮ ਉਹ ਆਪਾਂ ਕਰਨਾ ਵੀ ਲੈਣ ਦੇਣ ਵਾਲਾ ਹੀ ਜਿਹੜਾ।
ਲੈਣ ਦੇ ਨਾਲ। ਇੱਕ ਦਸ ਸੰਧੂ ਹਾਂ ਨਾ ਹੀ ਮੈਂ ਦੇਣੀ ਆ ਪਹਿਰ, ਇਹ ਤੋਂ ਘੱਟ ਨਹੀਂ ਮੈਂ ਦੇਣੀ।
ਠੀਕ ਆ ਜੀ। ਲਓ ਵੀ ਦੋਸਤੋ, ਇੱਕ ਲੱਖ ਦਸ ਹਜ਼ਾਰ ਦੀ, ਇੱਕ ਲੱਖ ਦਸ ਹਜ਼ਾਰ ਦੀ ਇਹ ਤੁਹਾਨੂੰ ਯੈਸ ਨੋ ਹੋ ਜੂਗੀ, ਠੀਕ ਆ ਜੀ।
ਹਾਂਜੀ, ਸੰਧੂ ਪੂਰੀ ਵੱਡੀ ਮੈਂ ਵਾਂ, ਪੂਰੀ ਜੰਮੀ ਪਈ ਆ।
ਬਾਕੀ ਚੰਗੀ ਆ, ਵਜਨ weight ਕਾਫੀ ਜ਼ਿਆਦਾ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ।
ਹਾਂਜੀ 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 ਬਸ ਜੀ।
ਸੋ ਪਸੰਦ ਆਊਗੀ ਮੱਝ, ਵਾਕਈ ਦੋਸਤੋ ਬਹੁਤ ਖੂਬਸੂਰਤ ਆ, ਪੂਰੀ ਜੰਮੀ ਪਲੀ, ਫੁੱਲ ਵਜਨ ਲੋਡ ਦੇ ਵਿੱਚ, ਠੀਕ ਆ। ਹੈਪੀ ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਜਿਹੜੀ ਆ ਝੋਟੀ ਵੀਰ।
ਇਸ ਨੂੰ ਤਾਂ ਉਹ ਦੂਜਾ ਸੂਆ ਝੋਟੀ ਆ।
ਅੱਛਾ ਜੀ, ਮੈਂ ਦੂਜਾ ਸੂਆ, ਦਿਨ ਕਿੰਨੇ ਹੋ ਗਏ ਸੂਈ ਨੂੰ?
ਹਾਂਜੀ, ਇਸ ਨੂੰ ਤਾਂ ਅੱਜ ਹਫਤਾ ਹੈਗਾ ਸੂਈ ਨੂੰ, ਅੱਠ ਤੋਂ ਦਸ ਅੱਠ ਕੁ ਦਿਨ ਹੋ ਗਏ, ਕੱਟੀ ਮਗਰ ਆ ਵੇਲੇ।
ਮਗਰ ਕੱਟੀ ਆ ਗਈ ਆ।
ਹਾਂਜੀ ਹਾਂਜੀ,
ਲਓ ਜੀ, ਅੱਠਾਂ ਦਸਾਂ ਕੁ ਦਿਨਾਂ ਦਾ ਸੂਆ ਹੈ ਤੇ ਮਗਰ ਕੱਟੀ, ਫੀਮੇਲ ਕਾਫ ਨੂੰ ਜਨਮ ਦਿੱਤਾ।
ਕੱਟੀ ਜੋ ਮਗਰ।
ਤੁਸੀਂ ਆ ਬੱਚਾ ਦੇਖ ਲਓ, ਠੀਕ ਆ। ਤੇ ਅੱਛਾ ਹੈਪੀ, ਅੱਠਾਂ ਦਸਾਂ ਦਿਨਾਂ ਦੀ ਸੂਈ ਆ, ਦੁੱਧ ਕਿੰਨਾ ਚਵਾ ਦਾਂਗੇ?
ਸੰਧੂ ਸਾਹਿਬ ਦੁੱਧ ਤੇਰਾਂ ਕਿਲੋ ਹੋਊਗਾ, ਬਾਰਾਂ ਕਿਲੋ ਲੀਟਰ ਮਾਰ ਕੇ ਲੈ ਜੇ ਵੀ ਮੇਰਾ ਕੋਈ ਆਪਣੇ ਘਰੇ।
ਆ ਨੈਟ ਜੋਖਵਾ।
ਮੈਂ ਕਹਿੰਦਾ ਮਿਣ ਕੇ ਦੇ ਦਾਂਗੇ ਬਾਰਾਂ ਕਿਲੋ ਦੁੱਧ ਦਾ।
ਲਓ ਜੀ, ਲਓ ਦੋਸਤੋ, ਬਾਰਾਂ ਕਿਲੋ ਵੀਰਾਂ ਦਾ ਵੀ ਬਿਲਕੁਲ ਆਪਾਂ ਜੋਖ ਕੇ ਤਲਾ ਕੇ ਤਸੱਲੀ ਕਰਾ ਕੇ ਦਵਾਂਗੇ, ਬਾਰਾਂ ਕਿਲੋ ਝੋਟੀ ਥੱਲੇ ਦੁੱਧ,
ਹਾਂਜੀ, ਅਜੇ ਸੰਧੂ ਸਾਹਿਬ ਮੈਂ ਮੈਲੇ ਤੇ ਨਹੀਂ, ਜਦੋਂ ਮੈਲਾ ਮੈਂ ਮਾਰ ਕੇ ਚੌਦਾਂ ਪੰਦਰਾਂ ਕਿਲੋ ਕਰੂਗੀ, ਚੌਦਾਂ ਕਿਲੋ ਦੁੱਧ ਹੱਸ ਕੇ ਮੈਂ ਦਊਗੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਬਾਕੀ ਸਫਾਈਆਂ ਚੈੱਕ ਕਰੋ ਲੇਵੇ ਹਵਾਨੇ ਦੀਆਂ, ਠੀਕ ਹੈ ਜੀ। ਸੋ ਪੂਰੀਆਂ ਬਰੀਕੀਆਂ ਬਰੂਕੀਆਂ ਦੇ ਵਿੱਚ ਆ ਕਰਮਾਂ ਵਾਲੀ, ਬਿਲਕੁਲ ਛੋਟੀ ਸਿੰਗੀ, ਲੰਬਾ ਫੇਸ, ਲੰਬੀ ਗਰਦਨ ਤੇ ਵੇਲ ਵੂਲ ਵੀ ਸਪੈਸ਼ਲ ਆ ਵੇਖੋ।
ਸੰਧੂ ਵੀ ਵੱਡੀ ਮੈਂ ਛੋਟੀ ਮੈਂ ਨਹੀਂ ਕੋਈ ਇਹ ਵੀ ਦੂਜਾ ਸੂਆ ਝੋਟੀ ਆ।
ਹਾਂ, ਅੱਛਾ ਹੈਪੀ ਚੋਣ ਚਾਣ ਵੀਰੇ ਦੱਸ ਦੇ ਕਿਵੇਂ
ਮੈਂ ਕਹਿੰਦਾ ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ ਚੋਣ ਮੈਂ ਤੇ ਕੋਈ ਭੂਰ ਛਿੱਟਾ ਨਹੀਂ, ਕੋਈ ਥਣਵਾਦ ਘਾਟ ਨਾ ਹੋਊਗਾ, ਇੰਨੀ ਆਪਣੀ ਜ਼ਿੰਮੇਵਾਰੀ ਹੋਊਗੀ।
ਐ ਪੋਲੀ ਆ? ਠੀਕ ਹੈ, ਠੀਕ ਹੈ ਜੀ।
ਉਹ ਇਦਾਂ ਮੈਂ ਹੁੰਦਾ ਵਾ, ਇਧਰ ਲਓ, ਇਧਰ ਲਓ, ਇਦਾਂ ਹੀ ਠੰਡੀ ਧੀਰੀ ਕਰਮਾਂ ਵਾਲੀ।
ਆ ਲਓ ਜੀ।
ਲਓ ਜੀ,
ਬੱਚਾ ਹੁਣੀ ਵੇਲੋਂ ਲਾਇਆ ਉਦਾਂ ਹੀ ਤੇ ਬਸ ਬਸ ਐ ਠੰਡੀ ਧੀਰੀ ਆ ਤੇ ਅਵੇ ਲੋ ਸਫਾਈਆਂ ਸਫਾਈਆਂ ਕਿੱਡੇ ਦੀਆਂ ਮੈਂ ਦੀਆਂ।
ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ। ਹਾਂ, ਲਓ ਵੀ ਦੋਸਤੋ, ਟੂੰਬਾਂ ਹੀ ਹੈ ਕਿ ਮੱਝਾਂ ਕਾਹਦੀਆਂ ਨੇ, ਠੀਕ ਆ।
ਬਸ ਜੀ, ਹਾਂਜੀ।
ਤੇ ਚੰਗੀ ਝੋਟੀ ਆ, ਸੋਹਣੇ ਕੱਦ ਕਾਠ ਦੇ ਵਿੱਚ ਆ। ਬਾਕੀ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਸ਼ਕੀਨੀ ਸ਼ਕੂਨੀ ਵਾਲੇ ਪਾਸਿਓਂ ਵੀ ਬੰਬ ਹੀ ਆ, ਵੇਖੋ ਬਿਲਕੁਲ, ਠੀਕ ਆ ਜੀ। ਗੁਲਾਈ ਦੇ ਵਿੱਚ ਸਿੰਘ, ਠੀਕ ਆ ਜੀ। ਹੈਪੀ ਦੇ ਦਈਏ ਫਿਰ ਕਿੰਨੇ ਕੁ ਦੀ ਹੈ?
ਉਹਦਾ ਮੁੱਲ ਕਰਦੇ ਇੱਕ ਦਸ, ਇੱਕ ਪੰਜ ਚੋਂ ਮਾਨਤਾਨ ਕਰ ਦਾਂਗੇ, ਲੱਖ ਦੀ ਮੈਂ ਦੇ ਦਾਂਗੇ।
ਹਾਂਜੀ, ਪੂਰੇ ਦੀ
ਹੋਰ ਦੋ ਕਰ ਦਾਂਗੇ, ਅਠਾਨਵੇਂ ਹਜ਼ਾਰ ਝੋਟੀ ਸਾਨੂੰ ਦੇਣੀ ਆਪਾਂ, ਹਾਂ ਨਾ ਹੀ ਅਠਾਨਵੇਂ ਹਜ਼ਾਰ ਦੀ ਹਾਂ ਨਾ ਹੀ ਦੇਣੀ ਬਸ ਝੋਟੀ।
ਅਠਾਨਵੇਂ ਹਜ਼ਾਰ ਦੀ। ਲਓ ਜੀ, ਅਠਾਨਵੇਂ ਹਜ਼ਾਰ ਦੀ ਇਹ ਹੈ।
ਦੁੱਧ ਚੌਦਾਂ ਕਿਲੋ ਝੋਟੀ ਚਵਾਊਗੀ, ਚੌਦਾਂ ਕਿਲੋ ਦੁੱਧ ਮੈਲਾ ਮੂਲਾ ਮਾਰ ਕੇ।
ਹਾਂ
ਹੁਣ ਦੁੱਧ ਤੇਰਾ ਹੋਊਗਾ ਬਾਰਾਂ ਕਿਲੋ, ਆਪਣੇ ਘਰੇ ਕੋਈ ਲੀਟਰ ਮਾਰ ਕੇ ਲੈ ਜੇ।
ਵੀ ਹੁਣ ਸ਼ੁਰੂਆਤ ਚੰਗੀ ਆ।
ਹਾਂਜੀ ਹਾਂਜੀ, ਬਾਰਾਂ ਕਿਲੋ ਮਿਣ ਕੇ ਦੇਵਾਂਗੇ ਆਪਾਂ ਸਾਹਿਬ।
ਹਾਂ, ਤਾਂ ਦੋਸਤੋ ਸ਼ੁਰੂਆਤ ਚੰਗੀ ਕੀਤੀ ਕਰਮਾਲੀ ਨੇ। ਇਸ ਵਕਤ ਬਾਰਾਂ ਕਿਲੋ ਮੇਰਾ ਵੀਰ ਬਿਲਕੁਲ ਜਿਹੜਾ ਲੀਟਰ ਮਾਰਮਾ ਬਾਰਾਂ ਕਿਲੋ
ਵੱਡੀ ਝੋਟੀ ਆ, ਆਈ ਉਧਰੋਂ ਆ, ਜੇ ਕਿਤੇ ਉਧਰੋਂ ਕੋਈ ਵੀਰ ਲੈਣ ਜਾਵੇ ਤੇ ਇੱਕ ਤੀਹ ਪੈਂਤੀ ਦੀ ਮਿਲਣੀ ਉਹਨੂੰ, ਪਰ ਆਪਾਂ ਨੂੰ ਭਾਣਾ ਮਿਲੀ, ਭਾਣਾ ਆਪਾਂ ਦੇ ਦਿੰਦੇ ਆ।
ਆ। ਸਹੀ ਆ, ਠੀਕ ਹੈ ਜੀ, ਠੀਕ ਆ। ਲਓ ਵੀ ਭਰਾਵੋ, ਰੇਟ ਵੀ ਤੁਹਾਨੂੰ ਦੱਸ ਦਿੱਤਾ। ਮਗਰ ਕੱਟੀ ਆ ਬੱਚਾ, ਇੱਕ ਵਾਰੀ ਤੁਸੀਂ ਆ ਫੇਰ ਦੇਖ ਲਓ, ਠੀਕ ਆ ਜੀ।
ਇਹ ਕੱਟੀ ਵੇਲੋ ਗੱਡੀ ਟੌਪ ਦੀ ਆ।
ਸੋ ਮੀਂਹ ਦਾ ਆਨੰਦ ਮਾਰ ਰਿਹਾ ਬੱਚਾ ਬਾਹਰ ਨੂੰ ਮਾੜਾ ਜਿਹਾ ਹੋ ਕੇ। ਆ ਵੇਖੋ,
ਚਲੋ ਇਹਨੇ ਦੁੱਧ ਆ ਤੇ ਪੀਂਦੀ ਆ, ਤੈਨੂੰ ਪਲੀ ਆ, ਮੇਰੇ ਕੋਲ ਦੁੱਧ ਹੈਗਾ ਤੇ ਕੱਟੀ ਨੂੰ ਛੱਡੀ ਦਾ।
ਹਾਂ ਆ ਵੇਖੋ, ਹੈ ਪੂਰੀ ਸਾਂਭੀ ਹੈ ਜਿੱਥੋਂ ਵੀ ਆਈ, ਕੱਟੀ ਕੁੱਟੀ ਵੀ ਪੂਰੀ ਪਲੀ ਆ।
ਹਾਂ ਹਾਂ, ਤੇ ਹੋਰ
ਲੈ ਵੀ ਹੈਪੀ, ਇੱਕ ਤੀਜੇ ਨੰਬਰ ਤੇ ਵੀਰ ਅਗਲੀ ਮੱਝ ਤੇ ਕਰਿਆ ਜੀ ਆਪਾਂ ਵੇਰਵਾ ਦਈਏ ਤਾਂ।
ਇਹ ਸੰਧੂ ਸਾਹਿਬ ਦੂਜਾ ਸੂਆ ਵਾ ਝੋਟੀ।
ਹਾਂਜੀ,
ਇਹ ਸੰਧੂ ਇਹ ਆਪਣੇ ਤੋਂ ਪਰਸੋਂ ਆਈ ਝੋਟੀ, ਇਹਦੇ ਨਾਲ ਇੱਕ ਮੈਂ ਹੋਰ ਆਈ ਸੀ, ਉਹ ਗੱਡੀ ਵਾਲੇ ਨੇ ਵੇਖਣੀ ਤਾਂ ਮਰ ਗਿਆ ਬੱਚਾ ਆਉਂਦੀ ਦਾ ਹੀ, ਗੱਡੀ 'ਚ ਹੀ ਮਰ ਗਿਆ, ਕੱਟੀ ਸੀ ਮਗਰ ਇਹਦੇ, ਤੇ ਸੂਈ ਵੀਹਾਂ ਦਿਨਾਂ ਦੀ ਹੈਗੀ ਸੀ।
ਅੱਛਾ ਜੀ, ਅੱਛਾ ਅੱਛਾ ਜੀ, ਹਾਂ
ਤੇ ਇਹਨੇ ਮੈਂ ਨਾ ਕੱਲ੍ਹ ਉਹਦਾ ਜੀ ਜਾਣ ਧਰਿਆ ਬੱਚੇ ਕਰਕੇ।
ਹਾਂ ਹਾਂ ਹਾਂ
ਬਾਕੀ ਜਿੱਦਣ ਆਪਾਂ ਲਿਆਂਦੀ ਨਾ ਉਦੋਂ ਦਾ ਟੀਕਾ ਲਾ ਕੇ ਚੋਈ ਆ, ਹੁਣ ਆਪਾਂ ਪਹਾੜੇ ਦੇ ਮਿਲ ਪਈ ਸੀ ਰਾਤ ਵੀ।
ਹਾਂ ਹਾਂ। ਅੱਛਾ ਹੈਪੀ, ਨਹੀਂ ਸੂਈ ਨੂੰ ਕਿੰਨੇ ਦਿਨ ਦੱਸਿਆ ਅੱਜ?
ਵੀਹ ਪੱਚੀ ਦਿਨ ਹੋ ਗਏ ਆ।
ਬਿਨ ਬੱਚੇ ਬੱਚਾ ਮਰ ਗਿਆ ਸੀ।
ਹਾਂ, ਬੱਚਾ ਗੱਡੀ 'ਚ ਹੀ ਮਰ ਗਿਆ, ਸਿੰਘ ਹੀ ਟੰਗ ਦਾ ਬੱਚਾ ਤੇ ਗੱਡੀ ਵਾਲੇ ਨੇ ਵੇਖਿਆ ਹੀ ਨਹੀਂ, ਤਰਪਾਲ ਪਈ, ਮੀਂਹ ਪੈਂਦਾ ਸੀ।
ਅੱਛਾ, ਦੁੱਧ ਦੁੱਧ ਕਿੰਨਾ ਚਵਾ ਦਾਂਗੇ ਹੁਣ ਆਪਾਂ?
ਸੰਧੂ ਸਾਹਿਬ ਨੌ ਕਿਲੋ ਅੱਠ ਕਿਲੋ ਮਿਣ ਕੇ ਦੇ ਦਾਂਗੇ ਦੋ ਟਾਈਮ।
ਮਿਲਦੀ ਕਿੱਦਾਂ ਪਹਾੜੇ ਭੁੜੇ ਤੇ ਆ?
ਆਪਣੇ ਘਰੇ ਪਹਾੜੇ ਤੇ ਮਿਲਦੀ ਹੈ, ਜਿਹਨੇ ਰਾਤ ਨੂੰ ਲਿਆਂਦੀ ਨਾ ਆਪਾਂ, ਬੱਚਾ ਲਾਇਆ ਬੱਚੇ ਨੂੰ ਚੁੱਟੇ ਚੁੱਟੇ ਨਹੀਂ ਮੁੜ ਕੇ ਇੰਨੇ ਦੇ ਮੁੜ ਕੇ ਆਪਾਂ ਟੀਕਾ ਮਾਰ ਕੇ ਮੈਂ
ਨਹੀਂ, ਇੱਥੇ ਕੋਈ ਆ ਕੇ ਦੋ ਟਾਈਮ ਤਸੱਲੀ ਕਰੇ, ਪਹਾੜੇ ਤੇ ਮਿਲੂਗੀ?
ਮੈਂ ਕਹਿੰਦਾ ਚਵਾ ਕੇ ਦੇਵਾਂਗੇ ਆਪਾਂ ਤੇ। ਹਾਂਜੀ, ਅਗਲੇ ਘਰੇ ਕਰ ਵੀ ਸਕਦੀ ਜਾਗਾ, ਆਪਣੀ ਇੰਨੀ ਗਰੰਟੀ ਨਹੀਂ ਜੋ।
ਠੀਕ ਆ, ਨੌ ਕਿਲੋ ਦੁੱਧ ਆ। ਚਲੋ ਬਿਨ ਬੱਚੇ ਤੋਂ ਕੋਈ ਦੋ ਦਿਨ ਕਰ ਵੀ ਸਕਦਾ ਪਸ਼ੂ, ਕੋਈ ਪੱਕੀ ਗਰੰਟੀ ਨਹੀਂ ਗੀ।
ਹਾਂਜੀ, ਬਸ ਜੀ, ਬਸ ਜੀ।
ਲਓ ਦੋਸਤੋ, ਵੈਸੇ ਇੱਕ ਦੋ ਦਿਨ ਪਸ਼ੂ,
ਬਾਕੀ ਸੰਧੂ ਸਾਹਿਬ ਮੈਂ ਰਾਜੀ ਰੂ ਚੰਗੀ, ਮੈਂ ਲੱਪਾ ਲਾ ਗਈ ਬੱਚੇ ਦਾ ਹਿਰਵਾਇਆ ਕਰ ਗਈ ਆ।
ਠੀਕ ਹੈ ਜੀ, ਕੋਈ ਦੋ ਦਿਨ ਕੋਈ ਚਾਰ ਦਿਨ ਪਸ਼ੂ ਕਰ ਵੀ ਸਕਦਾ, ਕਿਉਂਕਿ ਬਿਨ ਬੱਚੇ ਤੋਂ ਆ ਬੱਚਾ ਜਿਹੜਾ ਐਕਸਪਾਇਰ ਹੋ ਗਿਆ ਸੀ ਇਹਦਾ।
ਹਾਂਜੀ, ਦੁੱਧ ਦਸ ਕਿਲੋ ਮੈਂ ਕੋਲ ਆ। ਹਾਂਜੀ,
ਸੱਜਰ ਸੂਈ ਹੈ, ਤਕਰੀਬਨ ਕੋਈ ਪੱਚੀਆਂ ਕੁ ਦਿਨਾਂ ਦਾ ਸਮਾਂ ਦੱਸ ਰਿਹਾ ਹੈਪੀ। ਤੇ ਫਿਲਹਾਲ ਨੌ ਕਿਲੋ ਦੁੱਧ ਇਹਦੇ ਥੱਲੇ ਨੈਟ ਜਿਹੜਾ ਬਿਲਕੁਲ ਹਾਜ਼ਰ ਜਿਹੜਾ ਚੁਵਾ ਦੇਣਾ, ਉਸ ਦੁੱਧ ਦੀ ਗੱਲ ਕਰਦੇ ਪਏ ਆ ਵੀ ਨੌ ਕਿਲੋ ਦੁੱਧ।
ਸੰਧੂ ਸਾਹਿਬ ਮੈਂ ਛੋਟੀ ਨਹੀਂ, ਮੈਂ ਲੱਪਾ ਲੁੱਪਾ ਜਿਹਾ ਲਾ ਗਈ ਉਂਜੀ, ਮੈਂ ਹਿਰਵਾ ਕਰ ਗਈ ਬੱਚੇ ਦਾ। ਹਾਂਜੀ,
ਲਓ ਜੀ,
ਬਾਕੀ ਜਿਹਨੇ ਘਰ ਦੁੱਧ ਪੀਣ ਲਈ ਲੈਣੀ ਨਾ ਉਹਦੇ ਵਾਸਤੇ ਬਹੁਤ ਚੰਗੀ ਆ।
ਹੂੰ ਲੰਮਾ ਤੋਰ ਦੇ ਹੈਪੀ ਇੱਧਰ ਨੂੰ, ਇੱਕ ਗੇੜਾ ਹੋਰ ਐ ਨੂੰ ਹੈਪੀ ਲੰਮਾ ਕਢਾ ਦੇ, ਤੋਰ ਦੇ ਸੀਗਾ।
ਲਓ ਜੀ ਲਓ,
ਲਓ ਜੀ, ਠੀਕ ਆ। ਸੋ ਇੱਥੇ ਦੋਸਤੋ ਪਹਾੜੇ ਤੇ ਮੇਰਾ ਵੀਰ ਕੋਈ ਦੋ ਡੰਗ ਚੋਲੇ ਚਾਹੇ ਤਿੰਨ ਟਾਈਮ ਚੋਲੇ, ਇੱਥੇ ਤਸੱਲੀ ਤੁਸੀਂ ਪਹਾੜੇ ਤੇ ਕਰ ਲਓਗੇ। ਅੱਗੇ ਕੋਈ ਵੀਰ ਲੈ ਜਾਂਦਾ ਤੇ ਕੋਈ ਇੱਕ ਅੱਧਾ ਦਿਨ ਪਸ਼ੂ ਨਵੀਂ ਜਗ੍ਹਾ ਤੇ ਜਾ ਕੇ ਕਈ ਵਾਰਾਂ ਟੀਕਾ ਟੂਕਾ ਵੀ ਲਵਾ ਸਕਦਾ, ਕਿਉਂਕਿ ਬਿਨ ਬੱਚੇ ਤੋਂ ਆ। ਤੇ ਅੱਛਾ ਹੈਪੀ, ਥੋੜੀ ਜਿਹੀ ਬਾਹੂ ਦੇ ਉੱਪਰ ਜਿਹੜੀ ਆ ਮਾੜੀ ਜੀ ਆ ਗੁੰਮੀ ਜੀ।
ਇਸ ਦਾ ਕੋਈ ਚੱਕਰ ਨਹੀਂਗਾ, ਆਵੇ ਕੋਈ ਚੱਕਰ ਨਹੀਂ ਇਹਦਾ, ਲਓ ਉਦਾਂ ਹੀ ਆਏ।
ਠੀਕ ਹੈ ਜੀ, ਠੀਕ ਹੈ ਜੀ। ਸੋ ਕਈਆਂ ਪਸ਼ੂਆਂ ਦੇ ਵਿੱਚ ਦੋਸਤੋ ਮਾੜਾ ਮੋੜਾ ਵੇਖਣ ਦੇ ਵਿੱਚ ਆ ਜਾਂਦੀ, ਪਰ ਦਿੱਕਤ ਕੋਈ ਨਹੀਂ ਗੀ।
ਹਾਂਜੀ, ਕੋਈ ਨਾ ਨਾ ਕੋਈ ਦਿੱਕਤ ਨਹੀਂ, ਲਓ। ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਗਾ।
ਠੀਕ ਹੈ, ਕੋਈ ਤਕਲੀਫ ਨਹੀਂ ਹੈਗੀ ਕਿਸੇ ਪਾਸੇ।
ਨਾ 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 ਆਵੇ ਲਓ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਮਤਲਬ ਸਫਾਈ ਸਫੂਈ ਮੈਂ ਇਹਦੀ ਚੰਗੀ ਵੇਖ ਲਓ, ਪਤਾ ਬੱਚੇ ਬੁੱਚੇ ਕਰਕੇ ਹੁਣ ਮੈਂ ਕਹਿੰਦਾ ਬਹੁਤ ਜ਼ਿਆਦਾ ਚੋਣ ਪੋਲੀ ਆ ਤੇ।
ਬਾਕੀ ਚੋਣ ਚੋਣ ਵਾਲੇ ਪਾਸਿਓਂ ਕਿਸੇ ਪਾਸਿਓਂ ਕੋਈ ਨਿੱਕੀ ਦਾ। ਠੀਕ ਆ ਹੈਪੀ, ਦੇ ਦਾਂਗੇ ਕਿੰਨੇ ਦੀ ਫਿਰ ਇਹ?
ਹਾਂਜੀ ਸੰਧੂ ਸਾਹਿਬ, ਉਹ ਆਪਾਂ ਤੇ ਮੈਂ ਮੈਂ ਲਈ ਮਹਿੰਗੀ, ਹੁਣ ਰੁਪਈਏ ਉੱਡਣੇ ਮੈਂ ਤੇ ਬੱਚਿਆਂ ਦਾ ਫਿਰ ਪਝੱਤਰ ਅੱਸੀ ਹਜ਼ਾਰ ਝੋਟੀ ਵੇਚ ਲਈ ਸੀ, ਹੁਣ ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਬਾਹਠ ਹਜ਼ਾਰ ਝੋਟੀ ਦੇ ਦਾਂਗੇ।
ਅਢਾਈਏ ਫਿਰ ਆ ਪੈਂਹਠ ਹਜ਼ਾਰ ਚੋਂ ਬਾਹਠ ਹਜ਼ਾਰ ਦੀ।
ਹਾਂਜੀ, ਸਾਨੂੰ ਰੁਪਈਏ ਘੱਟ ਨਹੀਂ ਰਹੇ ਆਪਾਂ ਨੂੰ।
ਲਓ ਜੀ, ਬਾਹਠ ਹਜ਼ਾਰ ਦੀ। ਹਾਂ, ਬਾਹਠ ਹਜ਼ਾਰ ਦੀ ਅੱਜ ਮਿਲ ਜੂਗੀ।
ਹਾਂਜੀ,
ਉਹ ਵੀ ਵੀਰਾਂ ਦਾ ਵੀ ਲੇਸ ਜਿਹੜੀ ਆ ਝੱਲਣੀ ਪੈਣੀ ਹੈ, ਕਿਉਂਕਿ ਬਿਨ ਬੱਚੇ ਤੋਂ ਆ।
ਤੋੜ ਛੱਪਾ ਕਰਾਂਗੇ ਵੀਰ ਦਾ, ਇਹਦਾ ਕੋਈ ਜ਼ਿਆਦਾ ਨਹੀਂ ਇਹਦੇ 'ਚ। ਹਾਂਜੀ,
ਤੇ ਬਾਹਠ ਹਜ਼ਾਰ ਦੀ ਅੱਜ ਮਿਲ ਜੂਗੀ ਤੁਹਾਨੂੰ ਨੌ ਕਿਲੋ ਦੁੱਧ। ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਲਈ ਆ, ਕੱਦ ਕੁੱਦ ਬਿਲਕੁਲ ਜਿਹੜੀਆਂ ਆਪਾਂ ਤੁਹਾਨੂੰ ਪਹਿਲਾਂ ਮੱਝੀਆਂ ਮੱਝਾਂ ਦਿਖਾਈਆਂ, ਠੀਕ ਹੈ ਜੀ, ਉਹਨਾਂ ਦੇ ਬਰਾਬਰ ਹੀ ਕੱਦ ਕਾਠ ਆ।
ਮਤਲਬ ਉਹਨਾਂ ਨੂੰ ਉੱਨੀ ਇੱਕੀ ਫਰਕ ਉਹ ਮੈਂ ਨਾ ਪੱਖੀ ਪੁੱਖੀ ਨਹੀਂ ਭਰੀ, ਢਿੱਡ ਨਹੀਂ ਭਰਿਆ, ਜਦੋਂ ਮੈਂ ਢਿੱਡ ਭਰ ਗਈ ਨਾ, ਦਿਲ ਜਿਹਾ ਧਰ ਗਈ।
ਹਾਂ ਠੀਕ ਹੈ, ਠੀਕ ਹੈ। ਲੈ ਵੀ ਹੈਪੀ, ਇੱਧਰ ਆਪਣੇ ਕੋਲ ਵਹਿੜਾਂ ਜਿਹੜੀਆਂ ਖੜੀਆਂ ਨੇ,
ਹਾਂਜੀ, ਇਸ ਦਾ ਦੂਜਾ ਸੂਆ ਵੈੜ ਸੂਈ ਆ।
ਦੂਜਾ ਸੂਆ ਅੱਜ ਕਿੰਨੇ ਦਿਨ ਦੇ ਵਿੱਚ?
ਹਾਂਜੀ, ਤੇ ਅੱਜ ਇਹਨੂੰ ਕੋਈ ਅੱਠਵਾਂ ਦਿਨ ਹੋ ਗਿਆ, ਉਹ ਅੱਠਵਾਂ ਉਹ ਨੌਵਾਂ ਹੋਊਗਾ, ਉਹ ਵੱਛਾ ਦੇ ਮਗਰ।
ਕੋਈ ਗੱਲ ਨਹੀਂ, ਬੱਚਾ ਦਿਖਾ ਦਾਂਗੇ।
ਹਾਂਜੀ ਹਾਂਜੀ
ਅੱਠਾਂ ਨੌਵਾਂ ਦਿਨਾਂ ਦੀ ਸੂਈ ਹੈ, ਦੂਜਾ ਸੂਆ। ਤੇ ਅੱਛਾ, ਬੱਚਾ ਮਗਰ ਮਗਰ ਬੱਚਾ ਆ ਗਿਆ।
ਹਾਂਜੀ, ਤੇ ਮੂੰਹੋਂ ਛੇ ਦੰਦ ਪਿਓਰ ਜੋ, ਮਗਰ ਵੱਛਾ, ਦੋਵੇਂ ਮਗਰ ਵੱਛੇ ਹੀ ਦੋਵੇਂ ਮਗਰ ਹੀ।
ਦੁੱਧ ਕਿੰਨਾ ਹੈਪੀ ਦੇ ਥੱਲੇ?
ਸਮਝੋ ਬਾਰਾਂ ਕਿਲੋ ਦੁੱਧ ਹੋਊਗਾ, ਮਿਣ ਕੇ ਲੈ ਜਾਈ, ਗਿਆਰਾਂ ਕਿਲੋ ਦੀ ਗਰੰਟੀ ਦੇ ਦਾਂਗੇ ਆਪਾਂ।
ਲਓ ਜੀ,
ਹਾਂਜੀ, ਇਹਦਾ ਤਾਂ ਕਿਸੇ ਨੇ ਸਾਂਭੀਆਂ ਨਹੀਂ ਗਾਵਾਂ ਤੇ, ਇੱਕੇ ਘਰੋਂ ਲਈਆਂ ਆਪਾਂ ਤਿੰਨੇ ਹੀ ਇਹ।
ਤੇ ਬਾਰਾਂ ਕਿਲੋ ਹੁਣ ਮੌਕੇ ਤੇ ਹਾਜ਼ਰ ਜਿਹੜਾ।
ਮੈਂ ਕਹਿੰਦਾ ਹਾਜ਼ਰ ਦਾ ਚਵਾ ਕੇ ਦੇ ਦਾਂਗੇ ਤੇ ਗਿਆਰਾਂ ਕਿਲੋ ਦੀ ਗਰੰਟੀ, ਭੂਰ ਛਿੱਟਾ ਥਣ ਵੱਧ ਘੱਟ ਹੋਵੇ ਤੇ ਜ਼ਿੰਮੇਵਾਰੀ ਆਪਣੀ ਹੋਊਗੀ।
ਹਾਂ,
ਹਾਂਜੀ,
ਵੇਖੀ ਕਿਤੇ ਪਹਿਲਾਂ ਜ਼ਿੰਮੇਵਾਰੀਆਂ ਦੇ ਕੇ ਬਾਅਦ ਵਿੱਚ ਆਖੋ ਵੀ
ਨਾ ਨਾ ਆਪਾਂ ਚਵਾ ਕੇ ਦੇ ਦਾਂਗੇ ਤੇ ਵੀਡੀਓ ਕਾਲ ਦੇ ਚੋਲੇ ਮੋਬਾਈਲ ਦਾ ਹਰੇਕ ਅਗਲੇ ਕੋਲ ਹੈਗਾ, ਇੱਕ ਟਾਈਮ ਵੀਡੀਓ ਕਾਲ, ਦੂਜੇ ਟਾਈਮ ਆਵਾ ਕੇ ਚੋਲੇ।
ਠੀਕ ਹੈ, ਲਿਆਓ ਖੋਲ ਕੇ। ਲਓ ਦੋਸਤੋ, ਬਾਰਾਂ ਕਿਲੋ ਪਰ ਗਿਆਰਾਂ ਕਿਲੋ ਦੀ ਵੀਰ ਦਾ ਵੀ ਪੂਰੀ ਤਸੱਲੀ ਦੇ ਦਿਆਂਗੇ, ਕੋਈ ਭਰਾ ਸੌਦਾ ਕਰ ਲੇ। ਅੱਠਾਂ ਦਿਨਾਂ ਦੀ ਸੂਈ।
ਇਧਰ ਵੇਖ ਲਓ, ਦੰਦਕਾਂ ਵੀ ਚੈੱਕ ਕਰ ਲਓ, ਆ ਵੇਖ ਲਓ, ਆ ਵੀ ਚੁੱਕਣ ਦਈਏ ਯਾਰ, ਛਿੱਕੀਆਂ ਵਾਲੇ ਉਸੇ ਖਲੋਤੇ ਕੰਨੀਆਂ ਵਾਲੇ, ਆ ਵੀ ਮਾੜੇ ਮਾੜੇ ਚੁੱਕੇ ਹੀ ਆ ਜੇ।
ਆਹ ਵੇਖੋ, ਮੂੰਹ ਦੰਦੀ ਵੀ ਕਰਾਉਣੇ ਆ ਚੈੱਕ ਕੰਨੀ ਵਾਲੇ। ਆਹ ਲਓ ਜੀ, ਲਓ ਜੀ, ਛੇਕ ਵਾਲੇ ਦੋਸਤੋ, ਛੇਕ ਵਾਲੇ ਦੰਦ ਅਜੇ ਚੱਕੇ ਆ, ਬਰਾਬਰ ਨਹੀਂ ਕੀਤੇ, ਤੇ ਕੰਨੀ ਵਾਲੇ ਦੰਦ ਖੜੇ ਆ ਜੀ।
ਹਾਂਜੀ,
ਠੀਕ ਹੈ ਜੀ, ਮੂੰਹੋਂ ਛੇ ਦੰਦ ਵੈੜ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਹੈ ਜੀ।
ਹੈ ਪੂਰਾ ਕੱਦ ਕਾਠ ਉੱਚਾ ਹੀ ਆ।
ਸੋ ਕ੍ਰੋਸ ਅੰਗ ਦੇ ਵਿੱਚ ਆ ਤੇ ਬਾਕੀ ਹਾਈਟ ਲੈਂਥ ਵੀ ਜਿਹੜੀ ਕਰਮਾਂ ਵਾਲੀ ਨੂੰ ਵਾਵਾ। ਅੱਗੇ ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ, ਅੱਗੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ ਤੇ ਸਾਂਭ ਸੰਭਾਲ ਚੰਗੀ ਕਰ ਲੂਗਾ, ਦੁੱਧ ਵੀ ਸੋਹਣਾ ਚਵਾ ਦੂਗੀ।
ਦਾ ਬੱਚਾ ਜੇ ਇਹਦਾ ਲੜੀ ਨਿਕਲਣੀ ਆ।
ਠੀਕ ਆ, ਹਾਂਜੀ।
ਇਹਦਾ ਆ ਜੋ ਬੱਚਾ ਇਹਦਾ ਆ ਵੇਖ ਲਓ।
ਲਿਆਓ ਜੀ, ਆਹ ਲਓ ਜੀ, ਆਹ ਬੱਚਾ ਹੈ, ਠੀਕ ਆ। ਸੋ ਨਾੜੂਆ ਵੀ ਨਾਲ ਹੈਗਾ ਥੋੜਾ ਜਿਹਾ ਦਿਖਾਈ ਦੇ, ਅੱਠਾਂ ਨੌਵਾਂ ਕੁ ਦਿਨਾਂ ਦਾ ਸੂਆ ਹੈਗਾ, ਠੀਕ ਹੈ।
ਹਾਂਜੀ, ਨਾੜੂ ਦਾ ਨਾਲ ਆਵੇ ਤੇ ਜੀ। ਹਾਂਜੀ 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 ਹਾਂਜੀ।
ਲਓ ਜੀ, ਅੱਠਾਂ ਨੌਵਾਂ ਕੁ ਦਿਨਾਂ ਦੀ ਸੂਈ ਆ। ਬਾਕੀ ਗਿਆਰਾਂ ਕਿਲੋ ਘੱਟੋ ਘੱਟ ਦੁੱਧ ਮੇਰਾ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਮੂੰਹੋਂ ਦੰਦੀ ਵੀ ਤੁਹਾਨੂੰ ਚੈੱਕ ਕਰਾਤੀ ਆ, ਸੈਕਿੰਡ ਟਾਈਮਰ ਆ, ਦੂਜਾ ਸੂਆ ਸੂਈ ਆ, ਛਿੱਕੀ ਪਿਓਰ ਛਿੱਕੀ, ਛੇ ਦੰਦ ਤੇ ਕੰਨੀ ਵਾਲੇ ਦੰਦ ਵੀ ਤੁਹਾਨੂੰ ਦਿਖਾਤੇ ਆ, ਦੁੱਧ ਦੰਦ ਆ, ਠੀਕ ਆ ਜੀ। ਤੇ ਬਾਕੀ ਥਣ ਥੂਣ ਇੱਕ ਵਾਰੀ ਤੁਸੀਂ ਕਰੋ ਚੈੱਕ। ਹੈਪੀ ਇਸੇ ਤਰ੍ਹਾਂ ਧਾਰਾਂ ਧੁਰਾ ਮਾਰ ਆ, ਵੇਖ ਲਓ ਮਾੜਾ ਜਿਹਾ, ਦੋ ਦੋ ਧਾਰਾਂ ਮਰਵਾ ਹੀ ਦਈਏ, ਵੇਖਿਆ ਜੀ।
ਉਹ ਬਾਈ ਠੰਡੀ ਧੀਰੀ। ਲਓ ਜੀ, ਇੱਧਰ ਦੇਖ ਲਓ।
ਆਹ ਲਓ ਜੀ, ਆਹ ਅਗਲੇ ਥਣਾਂ ਦੀ ਚਵਾਈ ਆ ਦੋਸਤੋ, ਆਹ ਮਗਰਲੇ ਥਣ ਕਰੋ ਚੈੱਕ, ਆਹ ਕਰੋ ਚੈੱਕ ਜੀ, ਠੀਕ ਹੈ ਜੀ। ਆਹ ਚੋਣ ਜਾਣ ਇਦਾਂ ਜੇ
ਜਦੋਂ ਵੰਗਾ ਪਾਉਂਦੇ ਹੁਣ ਇਦਾਂ ਹੀ ਚੋਲੋ ਭਾਵਾਂ।
ਉਹ ਚਲੋ ਖੁਸ਼ੀ ਹੈ ਕਿ ਕੋਈ ਪਾਲੇ ਨਾ ਪਾਲੇ।
ਹਾਂਜੀ ਹਾਂਜੀ ਹਾਂਜੀ, ਐ ਠੰਡੀ ਧੀਰੀ ਕਰਮਾਂ ਵਾਲੀ।
ਲੈ ਵੀ ਹੈਪੀ ਦੇ ਦਈਏ ਫਿਰ ਕਿੰਨੇ ਕੁ ਦੀ ਵੀਰੇ?
ਸੰਧੂ ਸਾਹਿਬ ਵੈੜ ਤਾਂ ਹੈਗੀ ਆ ਪੰਤਾਲੀ ਹਜ਼ਾਰ ਦੀ, ਅਠੱਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ, ਅਠੱਤੀ ਦੀ ਲੈਸ ਲੂਸ ਕਰਕੇ
ਹਾਂਜੀ, ਪੈਂਤੀ ਹਜ਼ਾਰ ਸੰਧੂ ਵੈੜ ਦਾ ਵਿੱਚੋਂ ਇੱਕ ਸੌ ਦੋ ਸੌ ਰੁਪਇਆ ਛੋੜ ਹੀ ਕਰਾਂਗੇ ਪੈਂਤੀ ਹਜ਼ਾਰ ਚੋਂ।
ਪੈਂਤੀ ਚੋਂ। ਲਓ ਜੀ, ਪੈਂਤੀ ਹਜ਼ਾਰ ਦੇ ਵਿੱਚੋਂ ਦੋਸਤੋ ਕੋਈ ਸੌ ਦੋ ਸੌ ਰੁਪਇਆ ਛੋਟ, ਉਹੀ ਰਹਿ ਗਿਆ ਕੰਮ ਹੁਣ, ਠੀਕ ਆ।
ਹਾਂਜੀ, ਜਿਹੜਾ ਐਂਡ ਹੀ ਆ।
ਆ ਲਓ ਜੀ,
ਕੋਈ ਇਹ ਨਾ ਵੀਰ ਇਕੱਤੀ ਲੈ ਲਾ, ਬੱਤੀ ਲੈ ਲਾ, ਉਹ ਵੀਰ ਨਾ ਫੋਨ ਲਾਵੇ।
ਠੀਕ ਹੈ ਜੀ। ਲੈ ਵੀ ਸੈਕੰਡ ਇੱਧਰ ਆਪਣੇ ਕੋਲ ਹੈਪੀ ਵਹਿੜਾਂ ਦੇ ਵਿੱਚ ਜਿਹੜੀ ਆਪਣੇ ਕੋਲ ਇਹ ਆ ਗਈ ਵੀਰ ਪੰਜਵੇਂ ਨੰਬਰ ਤੇ।
ਇਹ ਸਮਝੋ ਦੂਜਾ ਸੂਆ ਸੂਈ ਜੋ ਜਰਸੀ ਚ ਆਉਂਦੀ ਜੋ ਵੈੜ ਇਹ।
ਅੱਛਾ
ਹਾਂਜੀ,
ਲਓ ਜੀ, ਝੁੰਗੀ ਆ ਗਈ ਹੈ।
ਝੁੰਗੀ ਝੁੰਗੀ
ਅੱਛਾ, ਤੇ ਸੂਆ ਦੂਜਾ,
ਦੂਜਾ ਸੂਆ।
ਦਿਨ ਕਿੰਨੇ ਹੋ ਗਏ ਇਹਨੂੰ?
ਸੰਧੂ ਸਾਹਿਬ ਇਹਨੂੰ ਚੌਥਾ ਦਿਨ ਨਾੜੂ ਨਾਲ ਬੱਚੇ ਦਾ।
ਉਹ ਅੱਛਾ ਮਗਰ ਤੇ ਵੀ।
ਹਾਂਜੀ, ਵੱਛਾ ਵੱਛਾ ਦੋਵਾਂ ਮਗਰ ਵੱਛੇ ਆ।
ਲਓ ਜੀ, ਇਹਦੇ ਮਗਰ ਵੀ ਵੱਛਾ ਜਿਹਾ ਵੀ, ਠੀਕ ਆ।
ਹਾਂਜੀ
ਦੂਜਾ ਸੂਆ, ਕੋਈ ਚੌਕ ਦਿਨਾਂ ਦਾ ਲਾ ਲੇ ਆਈਡੀਆ ਵੀਰ, ਤੇ ਗਿੱਠ ਡੇਢ ਗਿੱਠ ਲੰਮਾ ਨਾੜੂਆ ਨਾਲ ਬੱਚੇ ਦੇ ਆ। ਅੱਛਾ ਹੈਪੀ, ਹੁਣ ਬੌਲੇ ਤੇ ਜਾਂ ਬੌਲੇ ਤੋਂ ਬਾਹਰ ਦੁੱਧ ਹੀ ਮੰਨ ਲੈ ਕਿੰਨਾ ਕੁ ਹੋਊਗਾ?
ਸੰਧੂ ਸਾਹਿਬ ਪੰਦਰਾਂ ਕਿਲੋ ਤੋਂ ਮਿਣ ਕੇ ਦੇ ਦਾਂਗੇ, ਹੋਊਗਾ ਸੋਲਾਂ ਸਤਾਰਾਂ ਦਾ ਵਿਖਾਵਾ ਕਰ ਦੂਗੀ।
ਅੱਛਾ ਜੀ,
ਪੰਦਰਾਂ ਕਿਲੋ ਕੋਈ ਲੀਟਰ ਮਾਰ ਕੇ ਲੈ ਜਾ ਆਪਣੇ ਘਰੇ।
ਲਓ ਜੀ,
ਚੌਥੇ ਦਿਨ ਦੀ ਸੂਈ ਥੱਲੇ।
ਇਸ ਵਕਤ ਪੰਦਰਾਂ।
ਮੈਂ ਕਹਿੰਦਾ ਪੰਦਰਾਂ ਕਿਲੋ ਚਵਾ ਕੇ ਦੇ ਦਾਂਗੇ। ਇੱਧਰ ਦੇਖ ਲਓ ਧਾਰਾਂ ਧੂਰਾਂ ਨਾਲੇ।
ਲਓ ਲਓ ਜੀ, ਪੰਦਰਾਂ ਲੀਟਰ ਹੈਪੀਆਂ ਦਾ ਵੀ ਚਵਾ ਕੇ ਆਪਾਂ ਦਵਾਂਗੇ। ਤੇ ਬਾਕੀ ਥਣ ਥੁਣ ਤੁਸੀਂ ਵੇਖੋ ਬਹੁਤ ਵਧੀਆ ਮੁੱਠੀਦਾਰ ਪੂਰਾ ਥਣ ਆ, ਠੀਕ ਹੈ ਜੀ।
ਹੁਣ ਬੱਚਾ ਲਾ ਕੇ ਤੁਹਾਨੂੰ ਧਾਰਾਂ ਮਰਾ ਦਿੰਦੇ ਇੱਕ ਵਾਰੀ ਵੰਗਾ ਮੁੰਗਾ ਪਾ ਕੇ।
ਕੋਈ ਗੱਲ ਨਹੀਂ।
ਹਾਂਜੀ
ਲੈ ਵੀ ਇੱਕ ਵਾਰੀ ਖੋਲ ਕੇ ਹੈਪੀ ਦਿਖਾ ਦਈਏ। ਲੈ ਦੋਸਤੋ, ਸਿੰਗ ਦਰਮਿਆਨੇ ਥੋੜੇ ਥੋੜੇ ਹੈਗੇ ਆ, ਝੁੰਗੀ ਆ ਜਾਂਦੀ ਆ, ਮਗਰ ਵੱਛਾ ਮੇਲ ਕਾਫ ਆ। ਤੇ ਪੰਦਰਾਂ ਕਿਲੋ ਇਸ ਵਕਤ ਦੇ ਥੱਲੇ ਕੋਈ ਵੀਰ ਕੱਚਾ ਬੌਲਾ ਮੰਨ ਲਏ, ਠੀਕ ਆ ਜੀ। ਕੋਈ ਚੌਂ ਪੰਜਾਂ ਕੁ ਦਿਨਾਂ ਦੀ ਸੂਈ ਆ, ਬੌਲੇ ਤੋਂ ਬਾਹਰ ਹੀ ਆ ਗਈ ਆ, ਕੋਈ ਕੱਚਾ ਬੌਲਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਲੰਬੀ ਲੰਬੀ ਤੁਸੀਂ ਵੇਖੋ, ਠੀਕ ਆ ਜੀ, ਕਾਫੀ ਸੋਹਣੀ ਆ, ਲੰਬੀ ਲੰਬੀ ਬਹੁਤ ਜ਼ਿਆਦੀ ਆ। ਥਣ ਵੀ ਪੂਰਾ ਹੱਥੀ ਚਵਾਈ ਦਾ ਲੱਗਾ ਕਰਮ ਵਾਲੀ ਨੂੰ, ਮੁੱਠੀ ਮੁੱਠੀ ਥਣ ਆ।
ਅੱਛਾ ਹੈਪੀ, ਇਹ ਫਿਰ ਆਂਦਾ ਸੀ ਵੀ ਦੁੱਧ ਕੱਢੀ ਕਿੱਥੋਂ ਜਾਂਦੀ ਆ? ਹੈਂ?
ਹਾਂਜੀ, ਤੁਹਾਨੂੰ ਤਾਂ ਵੀਹ ਕਿਲੋ ਦੁੱਧ ਦਊਗੀ ਵੈੜ ਮੈਲਾ ਮੂਲਾ ਮਾਰ ਕੇ।
ਹਾਂ,
ਹੁਣ ਹਾਜ਼ਰ ਪੰਦਰਾਂ ਕਿਲੋ, ਕੋਈ ਵੀ ਦੋ ਟਾਈਮ ਤਿੰਨ ਟਾਈਮ ਵੀ ਮੇਰਾ ਤਸੱਲੀ ਕਰਕੇ ਲੈ ਜੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਆ। ਸੋ ਥਣ ਥੁਣ ਤੁਸੀਂ ਵੇਖੋ ਇੱਕ ਵਾਰੀ ਥੋੜਾ ਹੋਰ ਨੇੜੇ ਤੋਂ, ਚਾਰੇ ਥਣ ਆ।
ਇਹਨਾਂ ਦਾ ਉਦਾਂ ਨਹੀਂ ਕੋਈ ਚੱਕਰ, ਜਿੱਦਾਂ ਮਰਜ਼ੀ ਚੁੰਬੜੇ ਚੁੰਬੜੇ ਫਿਰੋ ਲੋ, ਤਾਂ ਮਗਰੋਂ ਜੀ ਬੈਠੇ ਰਹੋ, ਉਹ ਨਹੀਂ ਗੱਲ ਕੋਈ, ਉਹ ਜੀ ਨਹੀਂ ਚੱਕਰ।
ਹਾਂ
ਐ ਠੰਡੀ ਧੀਰੀ ਲਓ, ਆ ਵੇਖ ਲਓ, ਐ ਸੀਲ ਸਾਊ ਉਦਾਂ ਲਓ
ਹਾਂ, ਲੈ ਤਾਂ ਕੋਈ ਗੱਲ ਹੀ ਨਹੀਂ ਕੋਈ ਕਿ। ਹਾਂ ਠੀਕ ਆ ਜੀ।
ਵੇਖ ਲਓ।
ਲਓ ਵੀ ਦੋਸਤੋ, ਠੀਕ ਆ। ਸੋ ਸੀਲ ਸਲਾਗਾ ਕਰਮ ਵਾਲੀ, ਠੀਕ ਆ। ਤੇ ਆਹ ਫੇਸ ਕੁਆਲਿਟੀ ਤੋਂ ਆ। ਬਾਕੀ ਸੂਈ ਸਵਾਈ ਹੈ, ਕਰਮ ਵਾਲੀ ਹੈ, ਸੱਜਰ ਤਾਜੀ ਸੂਈ ਹੈ। ਕੋਈ ਵੀਰ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰ ਸਕਦਾ, ਠੀਕ ਆ।
ਸਾਨੂੰ ਤਾਂ ਥਣ ਥੁਣ ਵੇਖ ਲਓ ਕਿੱਦਾਂ ਲੱਗਾ ਜੋ। ਹਾਂਜੀ,
ਤੇ ਕੁਝ ਧਾਰਾਂ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਵਿੱਚ ਦਿਖਾਈ ਵੀ ਆ, ਤੇ ਜਿੱਦਾਂ ਮਰਜ਼ੀ ਆਣ ਕੇ ਆਪਦਾ ਕੋਈ ਤਸੱਲੀ ਕਰੇ। ਥਣ ਥੁਣ ਲਹਿਦਾ ਲੱਗਾ ਕਰਮ ਵਾਲੀ ਨੂੰ।
ਮੈਂ ਕਹਿੰਦਾ ਸਾਨੂੰ ਥਣ ਵੇਖ ਲਓ, ਪੀੜ ਦੇ ਪਾਵੇ ਹੀ ਆ ਤੇ ਆ ਵੇਖ ਲਓ।
ਆਹ ਵੇਖੋ ਜੀ। ਸੋ ਜਿਹੜੇ ਬੰਦੇ ਮਰਜ਼ੀ ਬੈਠ ਬੈਠ ਕੇ ਚਵਾਈ ਕਰੀ ਚੱਲੋ।
ਫੇਰ ਮੈਂ ਬੈਠੇ ਰਹੋ ਉਧਰ।
ਆਹ ਭਰਾ ਦੇ ਇੱਕ ਵਾਰੀ ਫਿਰ। ਆਹ ਲਓ ਜੀ, ਆਹ ਲਓ ਜੀ, ਠੀਕ ਆ। ਠੀਕ ਆ ਬਈ, ਠੀਕ ਆ, ਠੀਕ ਆ, ਠੀਕ ਆ। ਹੈਪੀ, ਕੀ ਮੁੱਲ ਫਿਰ, ਕੀ ਕਿੰਨੇ ਕੁ ਦੇ ਦੇ ਦਈਏ?
ਉਹਨਾਂ ਮੁੱਲ ਕਰਦੇ ਪੰਜਾਹ ਹਜ਼ਾਰ ਰੁਪਈਆ, ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂਜੀ, ਪੰਤਾਲੀ ਦੀ।
ਹਾਂਜੀ, ਛੋਟ ਛੱਪਾ ਕਰ ਦਾਂਗੇ ਵੀਰ ਦਾ ਇਹਦਾ। ਵੀਹ ਕਿਲੋ ਵਾਲੀ ਆ ਹੁਣ ਸਭ।
ਹੂੰ, ਲਓ ਜੀ, ਪੰਤਾਲੀ ਹਜ਼ਾਰ ਦੀ ਇਹ ਭਰਾਵੋ ਮਿਲ ਜੂਗੀ ਵਿੱਚੋਂ ਛੋਟ ਛੱਪਾ।
ਹਾਂਜੀ, ਸਿੰਘਣਾ ਤਾਂ ਵੈੜ ਪਚਵੰਜਾ ਹਜ਼ਾਰ ਦੀ ਹੈਗੀ ਸੀ।
ਹਾਂ,
ਸਿੰਘਣਾ ਨਹੀਂ ਪਰ ਆਪਾਂ ਨੂੰ ਭਾਣਾ ਮਿਲੀ, ਭਾਣਾ ਆਪਾਂ ਦੇਣ ਤੇ ਆ।
ਲਓ ਜੀ, ਅੱਜ ਪੰਤਾਲੀ ਹਜ਼ਾਰ ਦੀ ਮਿਲ ਜੂਗੀ ਵਿੱਚੋਂ ਛੋਟ ਛੱਪਾ ਜਿੰਨੀ ਕੁ ਗੁੰਜਾਇਸ਼।
ਵੇਖ ਲਓ, ਪਰ ਮਗਰੋਂ ਵੀ ਚਿੰਬੜੇ ਰਹੋ ਜੀ, ਨਹੀਂ ਪਤਾ ਰਵਾ ਕੋਈ ਇਹਨੂੰ। ਲਓ, ਐ ਨਿੱਘੀ ਧੀਰੀ ਆ।
ਠੀਕ ਆ ਜੀ। ਹੈਪੀ, ਜਿਹੜਾ ਅਖੀਰ ਦੇ ਵਿੱਚ ਆਹ ਨਗ ਆ ਗਿਆ ਆਪਣੇ ਕੋਲ।
ਇਸ ਨੂੰ ਤਾਂ ਗਿਫਟ ਹੀ ਆ, ਛੋਟਾ ਭਾਈ ਆ ਤੇ ਇਸ ਨੂੰ ਸਭ ਸਾਢੇ ਚੌ ਮਹੀਨਿਆਂ ਦੀ ਚੈੱਕ ਪਾਸ ਜੋ,
ਲਓ ਜੀ। ਅੱਛਾ, ਗੱਭਣ ਚੈੱਕ ਪਾਸ ਆ।
ਚੈੱਕ ਪਾਸ ਆਪਾਂ ਕਰਵਾਈ ਆ, ਕੋਈ ਘਰੇ ਲਾਏ ਕਰਵਾ ਲੇ, ਇੱਥੇ ਰੀਟਰ ਲੈ ਆਵੇ, ਕੋਈ ਵੀ ਚੈੱਕ ਕਰਵਾ ਕੇ ਲੈ ਜਾਏ ਆਪਣੇ ਘਰੋਂ।
ਹਾਂ, ਆਨਸਰ ਗੱਭਣ ਵੱਛੀ ਹੈ ਜਿਹੜੀ ਪਹਿਲਾ ਪਹਿਲਾ ਸੂਆ ਸੂਣਾ ਨੇਗਾ।
ਹਾਂਜੀ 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 ਪਹਿਲਾ ਸੂਆ ਸੂਣਾ।
ਠੀਕ ਆ।
ਹਾਂਜੀ,
ਤੇ ਮਤਲਬ ਕਿ ਚਾਰ ਮਹੀਨੇ ਕੰਪਲੀਟ ਆਪਣੇ ਡਾਕਟਰ ਸਾਹਿਬ ਨੇ ਹਾਮੀ ਭਰਤੀ।
ਆਪਾਂ ਚੈੱਕ ਕਰਵਾ ਕੇ ਅਗਲੇ ਦੇ ਘਰੋਂ ਲਿਆਂਦੀ ਆ, ਆਪਦੀ ਕੋਈ ਵੀ ਤਸੱਲੀ ਕਰੇ, ਚੈੱਕ ਕਰਵਾ ਕੇ ਲੈ ਜੇ।
ਹਾਂ, ਮੂੰਹੋਂ ਦੰਦੀ ਕੋਈ।
ਮੂੰਹ ਉਹਦਾ ਚੌਗੀ ਜਾਂ ਛਿੱਗੀ ਹੋਊਗੀ, ਇੰਨਾ ਨਹੀਂ ਆਪਾਂ ਵੇਖਿਆ।
ਠੀਕ ਆ ਜੀ। ਤਾਂ ਦੋਸਤੋ ਕੋਈ ਚੌਗੀ ਹੋ ਜਾਏ, ਛਿੱਗੀ ਹੋ ਜਾਏ, ਪਹਿਲਾ ਕਰਮ ਵਾਲੀ ਨੇ ਗਾਂ ਸੂਆ ਸੂਣਾ।
ਹਾਂਜੀ, ਛਿੱਗੀ ਹੋਊਗੀ ਮੇਰੇ ਖਿਆਲ ਚ। ਹਾਂਜੀ, ਤੁਹਾਨੂੰ ਤਾਂ ਬੰਦੇ ਕਿਸੇ ਨੇ ਸਾਂਭੀ ਨੇ ਤੇ ਪੱਠੇ ਪੁੱਠੇ ਵੱਲੋਂ ਅੱਜ ਹੀ ਲੈਂਦੀ ਹੈ ਜੇ, ਕਿੱਡੀ ਚਾਰੂ ਆ ਇਹ।
ਤੇ ਆਨਸਰ ਤੋਂ ਜਿਹੜੀ ਇਹ ਗੱਭਣ ਜਿਹੜੀ ਚੈੱਕ ਪਾਸ ਹੋ ਗਈ ਹੈ, ਠੀਕ ਆ। ਆ ਠੀਕ ਆ ਜੀ।
ਤੇ ਉਹ ਵੈੜ ਹੁਣੇ ਆ ਜਾਈਆਂ ਤੇ ਆ ਕੱਲ ਲੈ ਗਏ, ਇੱਕ ਹੀ ਘਰੋਂ ਲਈਆਂ ਆਪਾਂ।
ਹਾਂ, ਝੋਲੀ ਝਾਲੀ ਵਾਵਾ ਚੰਗੇ ਥਣ ਥੁਣ ਹਨਾ।
ਹਾਂਜੀ ਹਾਂਜੀ, ਨਿੱਘੀ ਧੀਰੀ, ਠੰਡੀ ਠੁੰਡੀ ਬੜੀ ਬੱਚੀ ਆ। ਵੇਖ ਲਓ, ਆ ਵੇਖ ਲਓ, ਵੇਖ ਲਓ,
ਠੀਕ ਆ, ਦੇਖੋ। ਸੋ ਥਣ ਦੋਸਤੋ ਚਾਰ, ਕੋਈ ਫੋਟ ਕੋਈ ਛਾਂਗ, ਠੀਕ ਆ ਜੀ।
ਨਾ ਕੋਈ ਛਾਂ ਫੋੜ ਨਹੀਂ, ਵੇਖ ਲਓ, ਐ ਵੀ ਗੈਪ ਤੇ ਵੇਖ ਲਓ।
ਆਹ ਚਾਰੇ ਥਣ ਤੇ ਚਾਰ ਮਹੀਨਿਆਂ ਦੀ ਜਿਹੜੀ ਚੈੱਕ ਦੋਸਤੋ ਇਹਨਾਂ ਕਰਵਾਈ ਆ।
ਹਾਂਜੀ, ਆਪਾਂ ਇਹ ਕਰਵਾ ਕੇ ਲਿਆਂਦੀ ਆ।
ਹਾਂ ਠੀਕ ਆ। ਲੈ ਬੱਚੀ ਹੈਪੀ, ਥੋੜਾ ਤੋਰਾ ਵਿਖਾ ਦਈਏ ਬੱਚੀ ਦਾ।
ਇਹ ਜਿਹੜੀ ਵੈੜ ਦੋਸਤੋ ਵਿਕਾਊ ਆ ਲਾਸਟ ਦੇ ਵਿੱਚ। ਸੋ ਵੱਛੀ ਆ, ਪਹਿਲਾ ਸੂਆ ਦੋਸਤੋ ਸੂਗੀ ਅੱਗੇ ਕਰਮਾਂ ਵਾਲੀ, ਪਹਿਲੇ ਸੂਏ ਵਾਸਤੇ ਇਹ ਜਿਹੜੀ ਹੁਣ ਗੱਭਣ ਚੈੱਕ ਪਾਸ। ਹੈਪੀ ਵੱਛੀ ਦੇ ਕਿੰਨੇ ਦੀ ਦੇਣੀ ਆ?
ਉਹਦਾ ਮੁੱਲ ਕਰਦੇ ਪੰਦਰਾਂ ਹਜ਼ਾਰ ਰੁਪਏ, ਤੇਰਾਂ ਹਜ਼ਾਰ ਦੀ ਵੜ ਦੇ ਦਾਂਗੇ।
ਹਾਂ ਹੈ ਤੇਰਾਂ ਹਜ਼ਾਰ ਦੀ, ਸਾਢੇ ਬਾਰਾਂ ਦੀ
ਤੇਰਾਂ ਹਜ਼ਾਰ ਦੀ, ਸਾਢੇ ਬਾਰਾਂ ਦੀ ਹਾਂ ਨਾ ਦੇ ਦਾਂਗੇ। ਹਾਂਜੀ, ਸਾਨੂੰ ਵਾਲਾ ਕੋਈ ਚੌਦਾਂ ਪੰਦਰਾਂ ਹਜ਼ਾਰ ਦੇ ਫੰਡਰ ਵੱਛੀ ਦਾ ਮੰਗ ਲੈਂਦਾ। ਹਾਂਜੀ
ਆ ਦੇ ਦੂਗੀ ਜਦੋਂ ਆਵਾਂ ਧਾਵਾਂ ਤੇ ਆ ਗਈ ਕਰਮਾਂ ਵਾਲੀ।
ਬਸ ਜੀ,
ਲਓ ਵੀ ਭਰਾਵੋ, ਇਹ ਵੱਛੀ ਤੁਹਾਨੂੰ ਮਿਲ ਜੂਗੀ ਸਾਢੇ ਬਾਰਾਂ ਦੀ।
ਸਾਢੇ ਬਾਰਾਂ ਹਜ਼ਾਰ ਦੀ ਹਾਂ ਨਾ ਹੀ ਆ।
ਠੀਕ ਹੈ ਜੀ।
ਛੋਟ ਛਪਾਈ ਆ ਮੌਕੇ ਦਾ ਇਹਦਾ ਵੀਰ ਦਾ।
ਲਓ ਜੀ, ਸਾਢੇ ਬਾਰਾਂ ਹਜ਼ਾਰ ਦੀ ਵੱਛੀ ਮਿਲ ਜੂਗੀ ਲਾਸਟ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ। ਸੋ ਇਹ ਅੱਜ ਨਗ ਨੇ ਹੈਪੀ ਦੇ ਕੋਲ ਟੋਟਲ ਛੇ, ਤਿੰਨ ਮੱਝਾਂ ਤਿੰਨ ਹੀ ਵੈੜਾਂ। ਸੋ ਪਸ਼ੂ ਦੋਸਤੋ ਚੰਗੇ ਲੱਗੇ ਹੋਣਗੇ, ਬਾਕੀ ਰੇਟ ਪੜਤਾ ਕਿਹੋ ਜਿਹਾ ਲੱਗਾ ਮੇਰਾ ਵੀਰੋ ਤੁਸੀਂ ਕਮੈਂਟਾਂ ਦੇ ਵਿੱਚ ਵੀ ਦੱਸ ਦਿਓ, ਠੀਕ ਹੈ ਜੀ। ਬਾਕੀ ਮੱਝਾਂ ਵੀ ਚੰਗੀਆਂ ਨੇ, ਚੰਗੇ ਦੁੱਧ ਵਾਲੀਆਂ ਨੇ, ਤੇ ਆਣ ਕੇ ਆਪਦੀ ਦੋ ਡੰਗ ਤਿੰਨ ਟਾਈਮ ਤਸੱਲੀ ਕਰ ਲਿਓ, ਠੀਕ ਹੈ ਜੀ।
ਹੁਣ ਕੁਆਲਿਟੀ ਵਾਲੀਆਂ ਦੇ।
ਠੀਕ ਆ ਹੈਪੀ, ਇੱਕ ਨੰਬਰ ਬੋਲਦੇ ਭਰਾ ਆਪਣੇ।
ਉਹਦਾ ਫੋਨ ਨੰਬਰ ਆਪਣਾ ਹੈਗਾ ਇਕਿਆਸੀ ਚਾਰ ਤਿੰਨ ਤਿਹੱਤਰ ਪੰਜ ਬਹੱਤਰ। ਪਿੰਡ ਆਪਣਾ ਸਰਹਾਲੀ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ ਭਰਾਵੋ, ਇਹ ਨਗ ਨੇ ਅੱਜ ਹੈਪੀ ਦੇ ਕੋਲ, ਤੇ ਮੇਰਾ ਵੀਰ ਜਿਹੜਾ ਵੀ ਕਿਸੇ ਖਰੀਦਦਾਰ ਵੀਰ ਨੂੰ ਨਗ ਪਸੰਦ ਆਊਗਾ ਉਹਦੇ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ, ਠੀਕ ਆ ਜੀ। ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਣ ਡਏ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।